ਬਹੁਤ ਅੱਛੀ ਗੱਲ ਹੈ ਜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੇ ਅਸੀਂ ਲਿਖ ਕੇ ਦੇ ਕੇ ਆਏ ਹਾਂ ਤੇ ਉਹਨਾਂ ਨੇ ਜੋ ਫੈਸਲਾ ਲਿਆ, ਬਹੁਤ ਅੱਛੀ ਗੱਲ ਹੈ, ਤਾਂ ਜੋ shiromani akali dal ਵਿੱਚ ਤੇ ਸਾਰੀ ਸਿੱਖ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਹੈ, ਉਹ ਦੂਰ ਹੋ ਜਾਏਗੀ।
ਸਿੰਘ ਸਾਹਿਬਾਨਾਂ ਨੇ ਜਿਹੜੀ ਆਪਣੀ ਸਿੱਖ ਪਰੰਪਰਾ ਦੇ ਮੁਤਾਬਕ ਉਹਨਾਂ ਨੇ ਫੈਸਲਾ ਲੈਣਾ ਆ। ਸਾਰੇ ਸਿੱਖ ਜਗਤ ਨੂੰ, ਸਿੱਖ ਪੰਥ ਨੂੰ ਇਹ ਉਹਨਾਂ ਤੋਂ ਬੜੀ ਵੱਡੀ ਆਸ ਆ ਕਿ ਬਹੁਤ ਆਪਣੇ ਸਹੀ ਫੈਸਲਾ ਲੈਣਗੇ ਤੇ ਕੋਸ਼ਿਸ਼ ਇਹ ਵੀ ਹੋਊਗੀ, ਅਸੀਂ ਤਾਂ ਦੇਖੋ ਚਾਹੁੰਦੇ ਆ ਤੇ ਸਾਰਾ ਪੰਥ ਚਾਹੁੰਦਾ ਇੱਥੇ ਵੀ, ਆਪਣੇ ਪੰਜਾਬ 'ਚ ਵੀ, ਵਿਦੇਸ਼ਾਂ ਵਿੱਚ ਵੀ, ਕਿ ਸਿੰਘ ਸਾਹਿਬਾਨ ਉਹ ਫੈਸਲਾ ਲੈਣ ਜਿਹੜਾ ਕਿ ਇੱਕ ਤਾਂ ਸਾਰਿਆਂ ਨੂੰ ਪ੍ਰਵਾਨ ਹੋਵੇ, ਪਰੰਪਰਾ ਦੇ ਮੁਤਾਬਕ ਹੋਵੇ ਤੇ ਸਾਰਾ ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋ ਜਾਵੇ ਤੇ ਤਕੜਾ ਹੋ ਕੇ ਅੱਗੇ ਨਿਕਲੇ। ਹਾਂਜੀ,
ਜਥੇਦਾਰ ਸਾਹਿਬ ਦੇ ਅੱਜ ਦੇ ਫੈਸਲੇ ਨੂੰ ਕਿਵੇਂ ਵੇਖਦੇ ਹੋ, ਜਦੋਂ ਉਹਨਾਂ ਨੇ
ਉਹਨਾਂ ਉਹਨਾਂ ਨੇ ਉਹਨਾਂ ਨੇ ਬਹੁਤ ਸਹੀ ਫੈਸਲਾ ਲਿਆ। ਉਹਨਾਂ ਨੇ ਜਿਹੜਾ ਉਹਨਾਂ ਵੱਲੋਂ ਬਣਦਾ ਸੀ, ਜੋ ਅਸੀਂ ਬੇਨਤੀ ਕਰਕੇ ਆਏ ਸੀਗੇ, ਉਹਨਾਂ ਨੇ ਜਿਹੜੀ ਪਹਿਲ ਕਦਮੀ ਕੀਤੀ ਆ, ਬੜੀ ਸਹੀ ਕੀਤੀ ਆ।
ਵਡਾਲਾ ਸਾਹਿਬ, ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਦੇ ਮਿਊਜ਼ੀਅਮ ਦੇ ਵਿੱਚ ਅਹ, ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਹੋਰਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਲਾਈਆਂ ਜਾ ਸਕਦੀਆਂ ਨੇ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਜੋ ਨਾ ਜੀ ਦੇਖੋ, ਜੋ ਸਿੰਘ ਸਾਹਿਬਾਨਾਂ ਦਾ ਫੈਸਲਾ ਆ, ਇਹ ਦੇਖੋ ਸਿੱਖ ਪੰਥ ਵਿੱਚ ਇਹ ਅਕਸਰ ਇਹ ਮਤਲਬ ਪਰੰਪਰਾ ਇਹ ਰਹੀ ਆ ਕਿ ਸਾਰੇ ਉਹਨੂੰ ਮੰਨਦੇ ਆ। ਇਹ ਦੇਖੋ ਕਿਸੇ ਲਈ ਸ਼ਹੀਦ ਆ, ਕਿਸੇ ਲਈ ਕੋਈ ਆ। ਤੇ ਜੇ ਮੈਂ ਕਹਾਂ ਵੀ ਹੁਣ ਫਿਰ ਲੰਬਾ ਸਬਜੈਕਟ ਆ ਵੀ ਜੇ ਹਰਦੀਪ ਸਿੰਘ ਨਿੱਜਰ ਦੀ ਗੱਲ ਕਰੋ, ਅਸੀਂ ਕਹਿਣਾ ਚਾਹਾਂਗੇ ਹਰਦੀਪ ਸਿੰਘ ਨਿੱਜਰ ਕੋਈ ਅੱਤਵਾਦੀ ਨਹੀਂ ਸੀਗਾ। ਹਰਦੀਪ ਸਿੰਘ ਨਿੱਜਰ ਨੇ ਕੋਈ ਵਾਇਲੈਂਸ ਦੀ ਗੱਲ ਨਹੀਂ ਕੀਤੀ। ਇੱਕ ਗੁਰੂ ਘਰ ਦਾ ਸੇਵਾਦਾਰ ਸੀ ਉਹ। ਉਹਨੂੰ ਪਤਾ ਸੀ ਖਤਰਾ ਮੈਨੂੰ, ਲੇਕਿਨ ਕਹਿੰਦਾ ਮੈਨੂੰ ਪਰਵਾਹ ਨਹੀਂ, ਜੇ ਮੈਂ ਜਾਨ ਵੀ ਗਵਾ ਦੇਵਾਂ ਕੋਈ ਫਰਕ ਨਹੀਂ ਪੈਂਦਾ। ਜਿਵੇਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਉਹਨੂੰ ਸ਼ਹੀਦ ਕੀਤਾ, ਇਹ ਸਾਰਿਆਂ ਦੇ ਸਾਹਮਣੇ ਆ। ਪਿੱਛੇ ਉਹਦੇ ਕਨਸਪੀਰੇਸੀ ਕੀ ਸੀਗੀ ਆਪਾਂ ਸਾਰੇ ਜਾਣਦੇ ਆ। ਪਰ ਹਰਦੀਪ ਸਿੰਘ ਨਿੱਜਰ ਨੂੰ ਜਿਹੜਾ ਮੀਡੀਆ ਜਾਂ ਕੇਂਦਰ ਸਰਕਾਰ ਅੱਤਵਾਦੀ ਕਵੇ, ਇਹ ਬਿਲਕੁਲ ਗਲਤ ਆ। ਕੋਈ ਅੱਤਵਾਦੀ ਨਹੀਂ ਸੀ। ਉਹ ਉੱਥੇ ਆਪਣੇ ਸਰੀ ਵਿੱਚ ਇੱਕ ਗੁਰੂ ਘਰ ਦਾ ਬਹੁਤ ਨਿਸ਼ਕਾਮ ਸੇਵਾਦਾਰ ਸੀ। ਦੇਖੋ, ਅਕਾਲੀ ਦਲ ਕਈ ਆਪਣੇ ਪ੍ਰੋਗਰਾਮ ਨਹੀਂ ਕਰਦਾ ਤੇ ਕਈ ਕਰਦਾ ਆ, ਪਰ ਜੇ ਹੁਣ ਮੈਂ ਕਹਾਂ ਨਾ ਜੀ, ਗੱਲ ਤਾਂ ਅਸਲੀਅਤ ਇਹ ਆ ਵੀ ਅਕਾਲੀ ਦਲ ਕਰਦਾ ਰਿਹਾ ਹਾਫ ਹਾਰਟਡਲੀ। ਕੋਈ ਅਕਾਲੀ ਦਲ ਦੀ ਬਹੁਤੀ ਦਿਲਚਸਪੀ ਨਹੀਂ ਰਹੀ, ਚਾਹੇ ਉਹ ਆਪਣੇ ਸੰਤ ਲੌਂਗੋਵਾਲ ਦੀ ਬਰਸੀ ਹੋਵੇ, ਟੌਹੜਾ ਸਾਹਿਬ ਦੇ ਤਾਂ ਆਪਾਂ ਨੂੰ ਪਤਾ ਹੀ ਆ। ਦੇਖੋ, ਟੌਹੜਾ ਸਾਹਿਬ ਐਡੇ ਵੱਡੇ ਲੀਡਰ ਸੀਗੇ, ਟੌਹੜਾ ਸਾਹਿਬ ਦਾ ਤਾਂ ਦਿਨ ਮਨਾਉਣਾ ਚਾਹੀਦਾ ਸੀ, ਉਹਨਾਂ ਦਾ ਜਨਮ ਦਿਨ। ਇੱਕ ਅਕਾਲੀ ਜਿਹੜੀ ਆਪਣੀ ਪ੍ਰੋਗਰਾਮ ਅਕਾਲੀ ਦਲ ਦੇ ਉਹਦੇ ਤੇ ਉਸ ਏਜੰਡੇ ਤੇ ਚਾਹੀਦਾ ਸੀਗਾ ਪੱਕਾ। ਜਿਵੇਂ ਅਸੀਂ ਬਹੁਤ ਵਾਰੀ ਕਹਿੰਦੇ ਆ ਕਿ ਬੱਬਰ ਅਕਾਲੀ ਲਹਿਰ ਦਾ ਆਪਣੇ ਸਰਕਾਰਾਂ ਨੂੰ ਦਿਨ ਮਨਾਉਣਾ ਚਾਹੀਦਾ। ਬੱਬਰ ਅਕਾਲੀ ਲਹਿਰ ਬੜੀ ਇੱਕ ਤਕੜੀ ਲਹਿਰ ਸੀਗੀ, ਪਰ ਉਹਦਾ ਕੋਈ ਨਾ ਉਹਨੂੰ ਸਰਕਾਰਾਂ ਨੇ ਮਾਨਤਾ ਦਿੱਤੀ ਤੇ ਨਾ ਕੋਈ ਉਹਦਾ ਦਿਨ ਮਨਾਇਆ, ਲੇਕਿਨ ਉਹ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਸ਼ਹੀਦ ਹੋਏ। ਐਵੇਂ ਜਿਵੇਂ ਅਕਾਲੀ ਦਲ ਨੇ ਵੀ ਬੜੀਆਂ ਇਹਦੇ ਵਿੱਚ ਜਿਹੜੀਆਂ ਕਹਿ ਲਓ ਕਮਜ਼ੋਰੀਆਂ ਰੱਖੀਆਂ, ਤੇ ਉਹ ਜੇ ਕਹੀਏ ਨਾ ਜੀ ਵੀ ਇਹਨੂੰ ਪੋਲੀਟੀਕਲੀ ਕਰਨਾ ਆਪਤੇ, ਉਹ ਤਾਂ ਹਾਜ਼ਰੀ ਲਾਉਣ ਵਾਲੀ ਗੱਲ ਆ। ਇਹ ਤਾਂ ਤਨੋ ਮਨੋ ਕਰਨਾ ਚਾਹੀਦਾ ਬਿਲਕੁਲ।
ਬਿਲਕੁਲ ਆਪਣਾ ਮਨ ਲਾ ਕੇ ਜਥੇਦਾਰ ਮੋਹਨ ਸਿੰਘ ਤੁੜ ਕਿੱਡੇ ਵੱਡੇ ਆਪਣੇ ਲੀਡਰ ਸੀ, ਜਥੇਦਾਰ ਸੀ ਤੇ ਅਕਾਲੀ ਦਲ ਦੇ ਪ੍ਰਧਾਨ ਰਹੇ। ਉਹਨਾਂ ਨੇ ਤਸੀਹੇ ਵੀ ਝੱਲੇ, ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਤੇ ਜ਼ੁਲਮ ਵੀ ਕੀਤਾ, ਲੇਕਿਨ ਇੱਕ ਸਧਾਰਨ ਪਰਿਵਾਰ ਸੀਗਾ। ਅੱਜ ਵੀ ਪਰਿਵਾਰ ਉਦਾਂ ਹੀ ਆ ਉਹਨਾਂ ਦੇ, ਬਿਲਕੁਲ ਉਹੀ ਉਹਨਾਂ ਦਾ ਰਹਿਣਾ ਬਹਿਣਾ ਆ। ਤੇ ਦੇਖੋ, ਉਹ ਤਾਂ ਇੱਕ ਤਰ੍ਹਾਂ ਦੇ ਚਾਨਣ ਮਨਾਰਾ ਨੇ ਸਿੱਖ ਪੰਥ ਵਾਸਤੇ। ਉਹ ਆ ਸਾਡੇ ਰੋਲ ਮਾਡਲ ਟੌਹੜਾ ਸਾਹਿਬ, ਜਥੇਦਾਰ ਮੋਹਨ ਸਿੰਘ ਤੁੜ। ਐਦਾਂ ਦੇ ਜੇ ਆਪਾਂ ਜਥੇਦਾਰਾਂ ਨੂੰ ਵਿਸਾਰ ਗਏ ਤਾਂ ਫਿਰ ਤਾਂ ਹੀ ਆਪਾਂ ਕਮਜ਼ੋਰ ਹੋ ਗਏ।
ਵਡਾਲਾ ਸਾਹਿਬ, ਇੱਕ ਅਹ, ਭੁੰਦੜ ਸਾਹਿਬ ਨੂੰ ਪੁੱਛਿਆ ਗਿਆ ਅੱਜ ਤੁਹਾਡੀ ਮੀਟਿੰਗ ਬਾਰੇ, ਤੇ ਉਹ ਕਹਿੰਦੇ ਕਿ ਜੋ ਇਸ ਤਰੀਕੇ ਦੇ ਕੰਮ ਕਰ ਰਹੇ ਆ, ਸਮਝੋ ਪਾਰਟੀ ਤੋਂ ਬਾਹਰ ਹੀ ਨੇ ਉਹ। ਪਾਰਟੀ ਤੋਂ ਬਾਹਰ ਕਹਿ ਰਹੇ ਹੋ।
ਚਲੋ ਜੀ, ਇਹ ਤਾਂ ਜੀ ਅਸੀਂ ਤਾਂ ਫਿਰ ਮੈਂ ਤਾਂ ਕਹੂੰਗਾ ਅਕਾਲੀ ਦਲ ਨੂੰ ਬਚਾਉਣ ਵਾਸਤੇ ਤੁਰੇ ਆ। ਇਹ ਬਾਹਰ ਅੰਦਰ ਦੀ ਗੱਲ ਤਾਂ ਬਹੁਤ ਹਲਕੀ ਹੈ ਨਾ ਜੀ, ਇਹ ਬੜੀ ਭੀੜੀ ਸੋਚ ਆ, ਸ਼ਾਰਟ ਸਾਈਟਡਨੈਸ ਆ। ਜੇ ਅੱਜ ਅਸੀਂ ਅਕਾਲੀ ਦਲ ਨੂੰ ਨਾ ਬਚਾਉਣ ਤੁਰੇ ਤੇ ਜਿਹੜਾ ਜਿਹੜਾ ਉਹ ਉਹ ਅਕਾਲੀ ਦਲ ਚਲੋ ਉਧਰ ਬੈਠੇ ਆ, ਉਹ ਪਰਲੇ ਪਾਸੇ ਆ, ਉਸ ਅਕਾਲੀ ਦਲ ਨੂੰ ਉਹਦੇ ਥੱਲੇ ਉਹ ਜ਼ਮੀਨ ਨਿਕਲ ਗਈ।
ਤਿੰਨ ਸੌ ਵੋਟ ਹੈਗੀ ਆ।
ਹਾਂ ਹਾਂਜੀ, ਮਤਲਬ ਜ਼ਮੀਨ ਨਿਕਲ ਗਈ ਥੱਲੇ, ਕੁਰਸੀਆਂ ਤੇ ਆਪਾਂ ਬੈਠੇ ਆ, ਹੱਥ ਖੜੇ ਕਰਾ ਲਈਏ, ਪਰ ਤੁਹਾਡਾ ਤਾਂ ਗਰਾਊਂਡ ਹੀ ਤੁਹਾਡੀ ਸ਼ਿਫਟ ਕਰ ਗਈ ਆ। ਫਿਰ ਇਹ ਮਤਲਬ ਅਸੀਂ ਕੋਈ ਕਿਸੇ ਖੁਸ਼ੀ ਨਾਲ ਨਹੀਂ ਤੁਰੇ, ਸਾਡੀ ਜ਼ਿੰਮੇਵਾਰੀ ਸੀ ਪੰਥ ਪ੍ਰਤੀ, ਆਪਣੇ ਕੌਮ ਲਈ, ਪੰਜਾਬ ਲਈ, ਤਾਂ ਅਸੀਂ ਤੁਰੇ ਆ। ਤੇ ਜੇ ਕਹਿਣ ਅੱਜ ਕੱਢ ਦਿਓ, ਬਾਹਰ ਆ ਜਾਓ, ਇਹ ਤਾਂ ਦੇਖੋ ਬੜੀ ਵਾਰੀ ਆਪਣੇ ਅਕਾਲੀ ਦਲ ਦੇ ਇਤਿਹਾਸ ਇਦਾਂ ਇਦਾਂ ਦਾ ਸਮਾਂ ਆਇਆ, ਇਹ ਤਾਂ ਟਾਈਮ ਦੱਸੂਗਾ। ਉਹ ਅਕਾਲੀ ਦਲ ਨੂੰ ਮਾਨਤਾ ਦੇਣੀ ਆ ਜਿਹੜਾ ਲੋਕ ਖੜਨਗੇ, ਤੇ ਫਿਰ ਉਹ ਲੋਕਾਂ ਉਹ ਅਸਲੀ ਅਕਾਲੀ ਦਲ ਹੋਊਗਾ। ਇਹ ਜਦੋਂ ਸਮਾਂ ਆਇਆ ਉਦੋਂ ਲੋਕਾਂ ਨੇ ਫੈਸਲਾ ਕਰਨਾ ਇਹਦਾ। ਬੀਜੇਪੀ ਦਾ ਕਿਸੇ ਨਾਲ ਕੋਈ ਸੋਸ਼ਲ ਕਿਸੇ ਦਾ ਸੰਬੰਧ ਹੋਊਗਾ, ਕੋਈ ਪੋਲੀਟੀਕਲ ਵੀ ਕਿਸੇ ਪਹਿਲਾਂ ਰਿਹਾ ਹੋ, ਜਦੋਂ ਐਨਡੀਏ ਦਾ ਹਿੱਸਾ ਸੀਗੇ ਅਕਾਲੀ ਦਲ ਸੀਗੇ ਨਹੀਂ, ਉਦੋਂ ਮਿਨਿਸਟਰ ਸੀਗੇ ਬੀਬਾ ਹਰਸਿਮਰਤ ਕੌਰ ਬਾਦਲ ਜੀ, ਉਹਨਾਂ ਦਾ ਸਭ ਤੋਂ ਗੂੜਾ ਰਿਸ਼ਤਾ ਆ ਆਪਣੇ ਬੀਬਾ ਜੀ ਦਾ, ਕਰਕੇ ਉਹ ਮਿਨਿਸਟਰ ਰਹੇ ਆ, ਉਹਨਾਂ ਨੇ ਪਾਵਰ ਹੰਢਾਈ ਆ। ਠੀਕ ਆ, ਅਕਾਲੀ ਦਲ ਆਪਣਾ ਉਹਦਾ ਹਿੱਸਾ ਸੀਗਾ, ਅਸੀਂ ਅਕਾਲੀ ਦਲ ਦੇ ਮੈਂਬਰ ਸੀ। ਪਰ ਜੇ ਤੁਸੀਂ ਕਹੋ ਵੀ ਉਹ ਫਲਾਣਾ ਬੀਜੇਪੀ ਦਾ, ਪਹਿਲਾਂ ਕਹਿੰਦੇ ਵੀ ਕਾਂਗਰਸ ਦਾ ਆ, ਬੀਜੇਪੀ ਦਾ ਇਸ ਸਿੱਖ ਪੋਲਿਟਿਕਸ ਦੇ ਇਸ਼ੂ 'ਚ ਕੋਈ ਰੋਲ ਨਹੀਂਗਾ। ਮੈਂ ਫਿਰ ਕਹਿਣਾ ਚਾਹੁੰਦਾ, ਅੱਜ ਲਿਖ ਲਓ, ਬੀਜੇਪੀ ਦਾ ਕੋਈ ਜ਼ੀਰੋ ਰੋਲ ਆ ਸਿੱਖ ਪੋਲੀਟੀਕਲ ਇਸ਼ੂ ਵਿੱਚ। ਸੋ ਐਵੇਂ ਇਹ ਤਾਂ ਇਹ ਕਹਿ ਲਓ ਵੀ ਹੋਲੋਨੈਸ ਆ, ਇਹ ਆਪਣਾ ਤੁਸੀਂ ਜਿਹੜਾ ਖੋਖਲਾਪਨ ਦਿਖਾਉਂਦੇ ਹੋ ਕਿ ਕਹਿੰਦੇ ਹੋ ਫਲਾਣਾ ਏਜੰਟ ਆ ਜੀ, ਇਹ ਪੁਰਾਣੀਆਂ ਗੱਲਾਂ ਹੋ ਗਈਆਂ ਪੁਰਾਣੇ ਸਮੇਂ ਦੀਆਂ। ਉਦੋਂ ਕਾਂਗਰਸ ਦਾ ਕਹਿੰਦੇ ਸੀਗੇ, ਹੁਣ ਬੀਜੇਪੀ ਦਾ ਕਹੀ ਜਾਂਦੇ ਆ। ਜੇ ਕਿਸੇ ਲੀਡਰ ਨੇ, ਅਕਾਲੀ ਦਲ ਦੇ ਲੀਡਰ ਨੇ ਬੀਜੇਪੀ ਨਾਲ ਰਲ ਕੇ ਪੰਥ ਦਾ ਨੁਕਸਾਨ ਕੀਤਾ ਆ, ਉਹ ਤੇ ਕੋਈ ਉਂਗਲ ਉਠਾਓ, ਫੇਰ ਕਵਾਂਗੇ ਹਾਂ ਵੀ ਠੀਕ ਆ, ਉਸ ਲੀਡਰ ਨੇ ਆਹ ਕੀਤਾ ਆ। ਐ ਤਾਂ ਸਾਂਝ ਸੂਝ ਤਾਂ ਸਾਰੇ ਅਕਾਲੀ ਦਲ ਦੀ ਸੀ ਸਾਂਝ। ਜੇ ਹੁਣ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਵੀ ਜਦੋਂ ਐਨਡੀਏ ਦਾ ਹਿੱਸਾ ਬਣਿਆ ਅਕਾਲੀ ਦਲ, ਤੇ ਉਦੋਂ ਅਕਾਲੀ ਦਲ ਨੇ ਅਨਕੰਡੀਸ਼ਨਲ ਸਪੋਰਟ ਦਿੱਤੀ ਬੀਜੇਪੀ ਨੂੰ। ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਦੇਖੋ ਵੱਡੇ ਲੀਡਰ ਹੋਏ ਪੰਜਾਬ ਦੇ। ਇਹਦੇ 'ਚ ਦੇਖੋ ਅਸੀਂ ਉਹਨਾਂ ਦੇ ਆਪਣੇ ਨਾਲ ਕੰਮ ਕੀਤਾ, ਉਹਨਾਂ ਦੇ ਬੱਚੇ ਵਰਗੇ ਆ, ਸਤਿਕਾਰ ਕਰਦੇ ਆ ਉਸ ਏਡੀ ਵੱਡੀ ਸ਼ਖਸੀਅਤ ਦਾ। ਪਰ ਉਦੋਂ ਬਾਦਲ ਸਾਹਿਬ ਨੂੰ, ਉਹਨਾਂ ਸਾਥੀਆਂ ਨੂੰ, ਢੀਂਡਸਾ ਸਾਹਿਬ ਇੱਥੇ ਹੁਣ ਗਏ ਆ, ਕਿਹਾ ਸੀਗਾ ਕਿ ਬੀਜੇਪੀ ਨੂੰ ਅਨਕੰਡੀਸ਼ਨਲ ਸਪੋਰਟ ਨਾ ਦਿਓ, ਇਸ਼ੂ ਬੇਸਡ ਸਪੋਰਟ ਦਿਓ। ਤੇ ਜੇ ਉਦੋਂ ਇਸ਼ੂ ਬੇਸਡ ਸਪੋਰਟ ਦੇ ਦਿੰਦੇ ਤੇ ਅੱਜ ਪੰਜਾਬ ਦੇ ਬਹੁਤ ਸਾਰੇ ਇਸ਼ੂਜ਼ ਸੈਟਲ ਹੋ ਜਾਣੇ ਸੀਗੇ। ਤੇ ਫਿਰ ਤੁਸੀਂ ਦੱਸੋ ਬੀਜੇਪੀ ਦਾ ਕਿਹਨੇ ਫਾਇਦਾ ਲਿਆ ਤੇ ਕਿਹਨੇ ਨਹੀਂ ਲਿਆ? ਇਹ ਬੜੀ ਲੰਬੀ ਸਟੋਰੀ ਆ, ਟਾਈਮ ਦੇ ਨਾਲ ਸਾਰੀ ਗੱਲ ਕਲੀਅਰ ਕਰੀ ਜਾਵਾਂਗੇ। ਪਰ ਇਹ ਤਾਂ ਬੀਜੇਪੀ ਦਾ ਮੈਂ ਕਹੂੰਗਾ ਇਨ ਅ ਨਟਸ਼ੈਲ, ਬੀਜੇਪੀ ਦਾ ਇਸ ਸਾਡੇ ਪੰਥ ਦੇ ਮਸਲੇ 'ਚ ਕੋਈ ਯੋਗਦਾਨ ਨਹੀਂ।